ਸੋ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ 15 ਜੂਨ ਤੋਂ ਝੋਨਾ ਜਿਹੜਾ ਹੈ ਲੱਗਣਾ ਸ਼ੁਰੂ ਹੋ ਚੁੱਕਿਆ ਪੰਜਾਬ ਦੇ ਵਿੱਚ, ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿਸਾਨਾਂ ਨਾਲ ਵੀ। ਤੇ ਲੇਬਰ ਦੀ ਜੇ ਗੱਲ ਕਰੀਏ ਤੇ ਲੇਬਰ ਵੀ ਕਿਤੇ ਨਾ ਕਿਤੇ ਪੰਜਾਬ ਦੀ ਬੜੀ ਖੁਸ਼ ਹੈ। ਆਪਾਂ ਤਸਵੀਰ ਇੱਕ ਦਿਖਾ ਦਾਂਗੇ ਤੁਹਾਨੂੰ ਝੋਨੇ ਦੀ। ਝੋਨਾ ਜਿਹੜਾ ਹੈ, ਪਹਿਲਾਂ ਇਹ ਜਿਹੜੀ ਤੁਹਾਨੂੰ ਤਸਵੀਰ ਦਿਖਾ ਰਹੇ ਆ, ਇਹ ਪਨੀਰੀ ਕਹਿੰਦੇ ਨੇ ਇਹਨੂੰ, ਜਿਹਨੂੰ ਬੀਜ ਆਪਾਂ ਕਿਹਾ ਜਾਂਦਾ ਹੈ। ਇਹਨੂੰ ਪਹਿਲਾਂ ਪੁੱਟਦੇ ਨੇ, ਉਸ ਤੋਂ ਬਾਅਦ ਇੱਕ ਇੱਕ ਤੀਲਾ ਕਰਕੇ ਪੁੱਟ ਕੇ ਤਾਂ ਐਦਾਂ ਜਿਹੜਾ ਝੋਨਾ ਲੱਗਦਾ ਏ, ਝੋਨਾ ਲੱਗਦਾ ਏ। ਝੋਨੇ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕੱਦੂ ਹੀ ਹੁੰਦਾ ਏ, ਕੱਦੂ ਹੁੰਦਾ, ਕੱਦੂ ਜਿਹਨੂੰ ਕਿਹਾ ਜਾਂਦਾ ਪੰਜਾਬੀ ਦੇ ਵਿੱਚ ਆਪਾਂ ਦੱਸਦੇ ਕੱਦੂ। ਟਰੈਕਟਰ ਦੇ ਨਾਲ ਪੂਰੀ ਐ ਪਲੇਨ ਪੈਲੀ ਨੂੰ ਪੋਲਾ ਕੀਤਾ ਜਾਂਦਾ, ਉੱਤੇ ਉਹਨੂੰ ਪੱਧਰਾ ਕਰਕੇ ਤੇ ਫੇਰ ਉਹਦੇ ਉੱਤੇ ਜਿਹੜਾ ਝੋਨਾ ਲੱਗਦਾ ਏ। ਆਪਾਂ ਗੱਲਬਾਤ ਕਰਾਂਗੇ ਜਿਹੜੇ ਝੋਨਾ ਲਾਉਣ ਆਉਂਦੇ ਨੇ, ਕਿੰਨੇ ਵਜੇ ਆਉਂਦੇ ਨੇ ਤੇ ਕਿੰਨੀ ਲੇਬਰ ਮਿਲਦੀ ਏ, ਤੇ ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਹਾਂਜੀ।
ਨਮਸਕਾਰ, ਕੀ ਨਾਮ ਜੀ?
ਪਰਮਜੀਤ ਕੌਰ।
ਪਰਮਜੀਤ ਜੀ, ਕਿੰਨਾ ਪਰਿਵਾਰ ਹੈ ਤੇ ਕੌਣ ਕੌਣ ਆ ਪਰਿਵਾਰ ਦੇ ਵਿੱਚ, ਉਹ ਦੱਸੋ ਪਹਿਲਾਂ।
ਪਰਿਵਾਰ ਡੈਡੀ ਜੀ ਹੈ।
ਜੀ।
ਤੇ ਇੱਕ ਬੇਟਾ ਮੇਰਾ, ਦੋ ਬੇਟੀਆਂ, ਇੱਕ ਮੈਂ।
ਜੀ। ਜੀ।
ਇੱਕ ਜਠਾਣੀ ਆ, ਉਹਨਾਂ ਦੇ ਦੋ ਤਿੰਨ ਬੇਟੀਆਂ ਤੇ ਇੱਕ ਬੇਟਾ ਵਾ। ਉਹਨਾਂ ਦੀ ਵੀ ਘਰ ਵਾਲਿਆਂ ਦੀ ਡੈਥ ਹੋ ਗਈ ਜੇ। ਉਹਨਾਂ ਦੇ ਬੇਟਾ ਇੱਕ ਹੈਂਡੀਕੈਪ ਆ।
ਜੀ।
ਉਹ ਵੀ ਇਸ ਤਰ੍ਹਾਂ ਮਿਹਨਤ ਕਰਦੇ ਆ ਤੇ ਮਿਹਨਤ ਆਪਾਂ ਵੀ ਦੋਵੇਂ ਕਰਦੇ ਆ, ਦੋਵੇਂ ਭਰਾ ਇਸ ਤਰ੍ਹਾਂ ਹੋ ਗਏ ਆ।
ਸੋ ਤੁਸੀਂ ਝੋਨਾ ਲਗਾਉਂਦੇ ਹੋ, ਕਿੰਨੇ ਵਜੇ ਆ ਜਾਂਦੇ ਹੋ ਸਵੇਰੇ ਝੋਨਾ ਲਗਾਉਣ?
5 ਵਜੇ ਆ ਜਾਂਦੇ ਆ।
ਸੋ ਇੰਨੀ ਗਰਮੀ ਹੈ, ਗਰਮੀ ਦੇ ਵਿੱਚ ਸਾਰੀ ਦਿਹਾੜੀ, ਫਿਰ ਸ਼ਾਮੀ ਕਿੰਨੇ ਵਜੇ ਜਾਣਾ?
ਸ਼ਾਮੀ ਚਲ ਜਾਂਦੇ ਫਿਰ 8, 8:30 ਜਾਂ ਹੋ ਜਾਂਦੇ, ਫਿਰ ਰਾਤ ਜਾ ਕੇ ਰੋਟੀ ਬਣਾਉਣੀ ਆ, ਫਿਰ ਸਾਰੇ ਕੰਮ।
ਸੋ ਫਿਰ ਜਿਹੜਾ ਇੰਨੀ ਗਰਮੀ ਹੈ, ਗਰਮੀ ਦੇ ਵਿੱਚ ਪਾਣੀ ਵੀ ਬੜਾ ਗਰਮ ਹੁੰਦਾ, ਪਰ ਫਿਰ ਵੀ ਕਿਤੇ ਨਾ ਕਿਤੇ ਮਨ ਨਹੀਂ ਡੋਲਦਾ ਕਿ ਇਹ ਗਰਮੀ ਦੇ ਵਿੱਚ ਕੰਮ ਨਹੀਂ ਕਰਨਾ?
ਡੋਲ ਜਾਂਦਾ ਹੈ, ਫਿਰ ਵੀ ਲੱਗੇ ਰਹੀਦਾ ਵਾ, ਕੀ ਕਰਨਾ, ਪਰਮਾਤਮਾ ਦਾ ਨਾਮ ਲੈ ਕੇ।
ਸੋ ਫਿਰ ਜਿਹੜੀ ਲੇਬਰ ਹੈ, ਮਿਲ ਜਾਂਦੀ ਤੁਹਾਨੂੰ ਟਾਈਮ ਨਾਲ ਪੈਸੇ?
ਹਾਂਜੀ, ਠੀਕ ਜੀ, ਮਿਲ ਹਾਂਜੀ, ਬਹੁਤ ਵਧੀਆ।
ਮਿਲ ਜਾਂਦੇ ਆ? ਕਿਸਾਨ ਵੀਰ ਵੱਲੋਂ ਕਿੰਨਾ ਕੁ ਫਿਰ ਸਹਿਯੋਗ ਕੀਤਾ ਜਾਂਦਾ ਲੇਬਰ ਦਾ?
ਬਹੁਤ ਵਧੀਆ ਜੀ, ਠੀਕ ਹੈ।
ਥੋੜਾ ਪਿੱਛੇ। ਸੋ ਪਹਿਲਾਂ ਜਿਹੜੇ ਪ੍ਰਵਾਸੀ ਹੀ ਭਈਏ ਝੋਨਾ ਲਗਾਉਂਦੇ ਸੀਗੇ।
ਹਾਂਜੀ।
ਪਰ ਹੁਣ ਜਿਹੜਾ ਪੰਜਾਬੀਆਂ ਨੂੰ ਮੌਕਾ ਦਿੱਤਾ ਗਿਆ, ਕਿਤੇ ਨਾ ਕਿਤੇ ਤੁਸੀਂ ਖੁਸ਼ ਨਹੀਂ ਹੈਗੇ ਕਿ ਪ੍ਰਵਾਸੀਆਂ ਨੂੰ ਨਹੀਂ ਕੰਮ ਕਰਨ ਦਿੱਤਾ ਜਾਂਦਾ ਪਿਆ ਤੇ ਸਾਨੂੰ ਪੰਜਾਬੀਆਂ ਨੂੰ ਜਿਹੜਾ ਇਹ ਕੰਮ ਦਿੱਤਾ ਹੈ, ਕਿਤੇ ਨਾ ਕਿਤੇ ਖੁਸ਼ ਨਹੀਂ ਤੁਸੀਂ?
ਹਾਂਜੀ, ਬਹੁਤ ਖੁਸ਼ ਜੇ।
ਹਾਂ।
ਬਹੁਤ ਜੇ ਪੰਜਾਬ ਨੂੰ ਕੰਮ ਦਿੱਤਾ ਗਿਆ।
ਜੀ, ਫਿਰ ਕੰਮ ਜਿਹੜਾ ਕਰਦੇ ਹੋ ਵਧੀਆ ਢੰਗ ਨਾਲ ਹੋ ਜਾਂਦਾ, ਪ੍ਰਵਾਸੀ ਗਲੋਂ ਫਾਹ ਲਾ ਕੇ ਚੱਲ ਜਾਂਦੇ।
ਠੀਕ ਹੈ। ਹਾਂਜੀ, ਠੀਕ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਹਿਲਾਂ ਭਈਏ ਕਰਦੇ, ਹੁਣ ਅਸੀਂ ਕੰਮ ਕਰਦੇ ਹਾਂ, ਅਸੀਂ ਬਹੁਤ ਖੁਸ਼ ਜੇ।
ਜੀ।
ਹਾਂਜੀ।
ਤੇ ਕਿਸਾਨ ਵੱਲੋਂ, ਜਿਨ੍ਹਾਂ ਦੀ ਪੈਲੀ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਉਹਨਾਂ ਦਾ ਕਿੰਨਾ ਕੁ ਸਹਿਯੋਗ ਹੈ ਫਿਰ?
ਬਹੁਤ ਜ਼ਿਆਦਾ ਜੀ।
ਉਹ ਵੀ ਪਰਿਵਾਰ ਵਾਂਗ ਰਹਿੰਦੇ, ਸਾਰਾ ਪਰਿਵਾਰ ਇੱਥੇ ਲੱਗਾ ਹੁੰਦਾ?
ਹਾਂਜੀ, ਠੀਕ ਹੈ ਜੀ, ਠੀਕ ਹੈ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਕਿਸਾਨ ਵੀਰ ਵੱਲੋਂ ਵੀ ਬੜਾ ਜਿਹੜਾ ਸਹਿਯੋਗ ਦਿੱਤਾ ਜਾਂਦਾ ਹੈ। ਉਹ ਵੀ ਸਵੇਰ ਤੋਂ ਨਾਲ ਲੱਗਦੇ ਨੇ, ਸਾਰਾ ਪਰਿਵਾਰ ਜਿਹੜਾ ਹੈ ਪੂਰਾ ਨਾਲ ਸਾਥ ਦਿੰਦਾ ਹੈ। ਕਦੇ ਚਾਹ ਲੈ ਆਉਂਦੇ ਆ ਤੇ ਕਦੇ ਉਹ ਰੋਟੀ ਲੈ ਆਉਂਦੇ, ਕਦੇ ਲੱਸੀ ਲੈ ਆਉਂਦੇ ਆ। ਕਿਸਾਨ ਵੀਰ ਵੱਲੋਂ ਵੀ ਬੜਾ ਜਿਹੜਾ ਹੈ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ। ਆਪਾਂ ਗੱਲਬਾਤ ਵੀ ਕਰਦੇ ਆ ਉਹਨਾਂ ਨਾਲ ਵੀ, ਕਿਸਾਨ ਵੀਰ ਨਾਲ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਨੂੰ ਬੱਤੀ ਜਾਂ ਪਾਣੀ ਦੀ ਕੋਈ ਦਿੱਕਤ ਨਹੀਂ ਆਉਂਦੀ ਪਈ, ਗੱਲਬਾਤ ਕਰਦੇ ਆ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਉਹਨਾਂ ਨੂੰ ਦੇਖੋ?
ਪ੍ਰਗਟ ਸਿੰਘ।
ਪ੍ਰਗਟ ਸਿੰਘ ਜੀ, ਕਿੱਦਾਂ ਦੇਖਦੇ ਹੋ ਕਿ ਇਹ ਲੇਬਰ ਜਿਹੜੀ ਹੈ, ਪੰਜਾਬ ਦੀ ਲੇਬਰ ਕੰਮ ਕਰਦੀ ਪਈ ਹੈ?
ਬਹੁਤ ਵਧੀਆ ਜੀ।
ਜੀ।
ਹਾਂਜੀ, ਬਹੁਤ ਵਧੀਆ।
ਭਈਏ ਤੇ ਤੁਹਾਨੂੰ ਪਤਾ ਗਲੋਂ ਫਾਹ ਲਾ ਕੇ ਚੱਲ ਜਾਂਦੇ ਆ।
ਜੀ।
ਇਹ ਤੇ ਇੱਥੇ ਚੰਗਾ ਲਾਉਂਦੇ ਆ, ਆਪਣੇ ਪਿੰਡ 'ਚ ਹੀ ਰਹਿਣਾ, ਪਿੰਡ 'ਚ ਸਭ ਕੁਝ ਜੀ।
ਜੀ।
ਹਾਂਜੀ, ਬਹੁਤ ਵਧੀਆ ਲਾਉਂਦੇ ਝੋਨਾ।
ਸੋ ਕਿੰਨੀ ਦੇਰ ਤੋਂ ਜਿਹੜਾ ਝੋਨਾ ਲੱਗਣ ਲੱਗ ਪਿਆ ਹੈ?
ਇਹ 15 ਜੂਨ ਤੋਂ ਲੱਗਣ ਡਿਆ ਜੀ।
ਜੀ।
ਹਾਂਜੀ।
ਤੇ ਲੇਬਰ ਫਿਰ ਜਿਹੜੀ ਹੈ ਲੋਕਲ ਪੰਜਾਬ ਦੀ ਲੇਬਰ ਆ, ਤੇ ਕਿਤੇ ਨਾ ਕਿਤੇ ਬੜੇ ਖੁਸ਼ ਨੇ। ਉਹ ਕਹਿੰਦੇ ਵੀ ਕਿ ਕਿਸਾਨ ਵੀਰ ਆ ਸਾਡਾ ਤੇ ਉਹ ਵੀ ਸਾਡੇ ਨਾਲ ਬੜਾ ਮਿਹਨਤ ਕਰਦੇ, ਸਵੇਰ ਤੋਂ ਉਹ ਵੀ ਆ ਜਾਂਦੇ ਨਾਲ।
ਹਾਂਜੀ, ਬਿਲਕੁਲ ਜੀ, ਬਹੁਤ ਖੁਸ਼ ਆ, ਰਲ ਮਿਲ ਕੇ ਡਏ ਆ ਜੀ ਲਾਉਣ।
ਜੀ।
ਹਾਂਜੀ।
ਫਿਰ ਕੀ ਕਹਿਣਾ ਚਾਹੁੰਦੇ ਹੋ ਕਿ ਐਤਕੀ ਪੰਜਾਬ ਦੀ ਲੇਬਰ ਚੱਲੀ ਲੱਗੀ ਹੈ ਤੇ ਕਿਤੇ ਨਾ ਕਿਤੇ ਖੁਸ਼ ਵੀ ਨੇ ਉਹ?
ਹਾਂਜੀ, ਅਸੀਂ ਤੇ ਕਹਿੰਦੇ ਆ ਜੀ ਕੰਮ ਕਰਨ ਪੰਜਾਬੀ ਤੇ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਅਸੀਂ ਜ਼ਰੂਰ ਬਿਹਾਰੀਆਂ ਨੂੰ ਡਾਹੁਣਾ।
ਜੀ।
ਹਾਂਜੀ, ਉਹਨਾਂ ਦੇ ਗਲੋਂ ਲਾਹ ਕੇ ਗਾਂਹ ਜਾਣਾ ਜੀ।
ਜੀ ਜੀ।
ਹਾਂਜੀ, ਬਹੁਤ ਖੁਸ਼ ਆ ਅਸੀਂ।
ਸੋ ਫਿਰ ਕਿੰਨੀ ਕੁ ਲੇਬਰ ਜਿਹੜੀ ਇਹਨਾਂ ਨੂੰ ਦਿੱਤੀ ਜਾਂਦੀ ਕਿੱਲੇ ਦੀ?
ਵੇਖੋ ਜੀ, ਜੋ ਨਿਕਲੂਗਾ ਰੇਟ ਉਹ ਦਵਾਂਗੇ।
ਜੀ।
4000 ਤੋਂ ਉੱਪਰ ਹੀ ਰੇਟ ਨਿਕਲਣਾ ਜੀ।
ਜੀ।
ਹਾਂਜੀ।
ਕੋਈ ਬੱਤੀ ਦੀ, ਕੋਈ ਪਾਣੀ ਦੀ ਕੋਈ ਸਮੱਸਿਆ ਤਾਂ ਨਹੀਂ ਤੁਹਾਨੂੰ ਆਂਦੀ?
ਨਹੀਂ ਜੀ ਨਹੀਂ, ਬਿਲਕੁਲ 8 ਘੰਟੇ ਬੱਤੀ ਦੇਣ ਡੇ, ਬਹੁਤ ਵਧੀਆ।
ਪੂਰੀ ਹੈ ਬੱਤੀ?
ਹਾਂਜੀ, ਪੂਰੀ ਹੈ।
ਫਿਰ ਤਸਵੀਰ ਤੁਹਾਨੂੰ ਇੱਕ ਦਿਖਾ ਦਾਂਗੇ ਝੋਨੇ ਦੀ। ਝੋਨਾ ਜਿਹੜਾ ਏ ਲੱਗਿਆ ਹੋਇਆ ਤੇ ਲੱਗਦਾ ਪਿਆ ਏ। ਬੜੀ ਕਿਰਪਾ ਏ ਕਹਿੰਦੇ ਨੇ। ਕਿਸਾਨ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਏ ਕਿ ਟਾਈਮ ਨਾਲ ਬੱਤੀ ਮਿਲਦੀ ਪਈ ਏ ਤੇ ਪਾਣੀ ਦੀ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ। ਤੇ ਜੇ ਲੇਬਰ ਦੀ ਗੱਲ ਕਰ ਲਈਏ ਤਾਂ ਲੇਬਰ ਵੀ ਬੜੀ ਖੁਸ਼ ਹੈ ਕਿਤੇ ਨਾ ਕਿਤੇ। ਕਿਉਂ ਖੁਸ਼ ਹੈ? ਕਿ ਸਾਨੂੰ ਪੰਜਾਬੀਆਂ ਨੂੰ ਵੀ ਕਿਤੇ ਨਾ ਕਿਤੇ ਕੰਮ ਮਿਲਿਆ ਏ। ਪਹਿਲਾਂ ਬਿਹਾਰੀ ਇਹ ਕੰਮ ਕਰਦੇ ਸੀ, ਭਈਏ ਕੰਮ ਕਰਦੇ ਸੀ, ਪਰ ਕਿਸਾਨ ਨੇ ਕਿਹਾ ਹੈ ਕਿ ਉਹ ਵੀ ਸਾਡੇ ਪੱਲੇ ਕੱਖ ਨਹੀਂ ਪਾ ਕੇ ਜਾਂਦੇ, ਉਹ ਵੀ ਗਲੋਂ ਫਾਹ ਲਾ ਕੇ ਗਾਂਹ ਜਾਂਦੇ ਸੀ, ਪਰ ਹੁਣ ਕਿਤੇ ਨਾ ਕਿਤੇ ਪੰਜਾਬੀ ਕੰਮ ਕਰਦੇ ਪਏ ਨੇ ਤੇ ਬੜੇ ਆਪਾਂ ਖੁਸ਼ ਆ। ਲੇਬਰ ਵੀ ਖੁਸ਼ ਹੈ, ਕਿਸਾਨ ਵੀ ਖੁਸ਼ ਹੈ, ਕਿਉਂਕਿ ਉਹਨਾਂ ਨੂੰ 24 ਘੰਟੇ ਜਿਹੜੀ ਏ ਬੱਤੀ ਵੀ ਮਿਲਦੀ ਪਈ ਏ, ਪਾਣੀ ਦੀ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਪਈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।